ਜ਼ਿੰਦਗੀ ਜਿਉਣ ਲਈ ਭੋਜਨ ਖਾਣਾ ਜ਼ਰੂਰੀ ਹੈ, ਪ੍ਰਸ਼ਾਦਾ ਪਾਣੀ, ਲੰਗਰ ਪਾਣੀ। ਰੱਬ ਦੇ ਸੇਵਕ ਵੀ ਜੀਵਨ ਵਿੱਚ ਭੋਜਨ ਖਾਂਦੇ ਨੇ, ਸੰਸਾਰੀ ਤੌਰ ਤੇ ਵੀ, ਜਿਸ ਤਰ੍ਹਾਂ ਆਪਾਂ ਰੋਟੀ ਖਾਂਦੇ ਆ, ਪ੍ਰਸ਼ਾਦਾ ਛਕਦੇ ਆ, ਲੰਗਰ ਛਕਦੇ ਆ। ਪਰ ਭਗਤ ਜਨ, ਸੇਵਕ ਜਨ ਦੋ ਤਰ੍ਹਾਂ ਦਾ ਪ੍ਰਸ਼ਾਦਾ, ਇੱਕ ਸਰੀਰਕ ਤੌਰ ਤੇ ਜਿਹਦੀ ਹੁਣੇ ਗੱਲ ਕੀਤੀ, ਦੂਸਰਾ ਅਕਾਲ ਪੁਰਖ ਪਰਮਾਤਮਾ ਦੇ ਨਾਮ ਰਸ ਰੂਪ ਨੂੰ ਆਤਮਾ ਦੀ ਖੁਰਾਕ ਬਣਾ ਕੇ ਖਾਂਦੇ ਆ। ਇਹ ਸਾਡੀ ਆਤਮਾ ਦੀ ਖੁਰਾਕ ਹੈ। ਸਾਧ ਸੰਗਤ ਜੀਓ, ਕਈ ਸਵਾਲ ਕਰਦੇ ਨੇ, ਪੁੱਛਦੇ ਨੇ, ਰੋਜ਼ ਬਾਣੀ ਪੜ੍ਹਨਾ ਕੀ ਹੋਏਗਾ, ਰੋਜ਼ ਨਿਤਨੇਮ ਕਰਨ ਨਾਲ ਕੀ ਹੋਏਗਾ, ਪਾਠ ਕਰਨਾ ਕੀ ਹੋਏਗਾ, ਇੱਕ ਵਾਰ ਕਰ ਲਿਆ ਜਾਵੇ ਠੀਕ ਨਹੀਂ? ਇੱਕ ਸਵਾਲ ਕਰ ਦਈਏ, ਜਦੋਂ ਸਾਡੇ ਘਰ ਦੇ ਵਿੱਚ ਆਪਾਂ ਝਾੜੂ ਪੋਚਾ ਕਰਦੇ ਹਾਂ, ਉਹ ਇੱਕ ਵਾਰ ਕਰਕੇ ਛੱਡ ਦਈਦਾ ਕਿ ਰੋਜ਼ ਕੀਤਾ ਜਾਂਦਾ ਹੈ? ਕਿਸੇ ਘਰ ਦੇ ਵਿੱਚ ਲਗਾਤਾਰ 5 ਦਿਨ ਲਗਾਤਾਰ ਝਾੜੂ ਪੋਚਾ ਨਾ ਹੋਵੇ ਤੇ ਉਸ ਘਰ ਦੀ ਹਾਲਤ ਵੇਖਿਓ ਕੀ ਬਣੇਗੀ। ਜਿੰਨਾ ਵੀ ਕਚਰਾ, ਗੰਦ, ਖਿਲਾਰਾ ਉਹ ਘਰ ਦੇ ਵਿੱਚ ਪੈ ਜਾਏਗਾ। ਘਰ ਨੂੰ ਸਾਫ਼ ਕਰਨ ਵਾਸਤੇ ਰੋਜ਼ ਨਿਤਾ ਪ੍ਰਤੀ ਘਰ ਦੀ ਸਫਾਈ ਕਰਨੀ ਪੈਂਦੀ ਹੈ, ਘਰ ਨੂੰ ਸਾਫ਼ ਕਰਨਾ ਪੈਂਦਾ ਹੈ। ਇਦਾਂ ਕਹਿ ਲਈਏ, ਹਿਰਦਾ ਰੂਪ ਘਰ ਵਿਕਾਰਾਂ ਦੀ ਗੰਦਗੀ ਨਾਲ ਦਿਨ ਰਾਤ ਭਰਦਾ ਹੈ, ਹਰ ਵੇਲੇ ਹਰ ਸਮੇਂ ਭਰਦਾ ਹੈ, ਤੇ ਇਸ ਨੂੰ ਸਾਫ਼ ਕਰਨ ਵਾਸਤੇ ਵੀ ਸਾਨੂੰ ਹਰ ਰੋਜ਼ ਨਿਤਨੇਮ ਕਰਨਾ ਪਏਗਾ, ਹਰ ਰੋਜ਼ ਸਤਿਗੁਰੂ ਜੀ ਦੀ ਬਾਣੀ ਦਾ ਪਾਠ ਕਰਨਾ ਪਏਗਾ। ਇਸ ਨੂੰ ਤਾਂ ਮਹਾਰਾਜ ਕਹਿੰਦੇ, ਜਿਵੇਂ ਜ਼ਿੰਦਗੀ ਜਿਉਣ ਵਾਸਤੇ ਤੈਨੂੰ ਭੋਜਨ ਖਾਣਾ ਪੈਂਦਾ, ਛਕਣਾ ਪੈਂਦਾ ਹੈ, ਭੋਜਨ ਤੋਂ ਬਗੈਰ ਤੇਰਾ ਗੁਜ਼ਾਰਾ ਨਹੀਂ।